ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ ਸਾਰੇ? ਰੱਬ ਬਾਈ ਹਜੇ ਵੀ ਨਹੀਂ ਹਟਦਾ। ਕੱਲ 8 ਵਜੇ ਦਾ ਮੀਂਹ ਪੈਣ ਲੱਗਿਆ ਵਿਆ, ਅੱਜ ਸਾਰੀ ਦਿਹਾੜੀ ਪਈ ਆ। ਹੁਣ ਥੋੜਾ ਜਿਹਾ ਹਵਾ ਵਗਣ ਲੱਗੀ ਆ। ਬਹੁਤ ਬਹੁਤ ਬੁਰੇ ਹਾਲ ਕੀਤੇ ਪਏ ਆ ਰੱਬ ਦੇ। ਇੰਨਾ ਛੱਤਾਂ ਤੱਕ ਚੋਈ ਜਾਂਦੀਆਂ, ਕਈਆਂ ਦੀਆਂ ਛੱਤਾਂ ਤਾਂ ਡਿੱਗ ਡੁੱਗ ਵੀ ਪਈਆਂ ਤੇ ਪਾਣੀ ਪਾਣੀ ਹੋਇਆ ਪਿਆ ਏ ਝੋਨੇ 'ਚ ਵੀ। ਤੇ ਦੇਖਲੋ ਕਿੰਨੇ ਦਿਨ ਹੋ ਗਏ ਝੋਨੇ 'ਚ ਪਾਣੀ ਖੜਿਆ ਨੂੰ। ਪਰ ਆਪਾਂ ਮੰਨਦੇ ਆਂ ਵੀ ਹਨਾ ਉਹ ਭਰਾਵਾਂ ਨਾਲੋਂ ਚੰਗੇ ਆ ਵੀ ਜਿਹੜੇ ਵਿਚਾਰੇ ਹੜ੍ਹਾਂ ਦੀ ਮਾਰ 'ਚ ਆ ਗਏ। ਪਰ ਹੁਣ ਜੇ ਦੇਖਿਆ ਜਾਵੇ ਖੜੀ ਫਸਲ ਵੀ ਐਂ ਜਰੀ ਨਹੀਂ ਜਾਂਦੀ ਗੀ ਪਾਣੀ ਦੇ ਵਿੱਚ ਇੰਨੇ 'ਚ ਵੀ। ਹੁਣ ਇਹਨਾਂ ਦੇ ਜਿਵੇਂ ਮੁੱਢ ਮੁੱਢ ਗਲਣ ਦਾ ਵੀ ਆਪਾਂ ਨੂੰ ਹੁੰਦਾ ਹੈਗਾ, ਡਰ ਹੁੰਦਾ ਹਨਾ। ਤੇ ਕਿੰਨਾ ਕਿੰਨਾ ਵੀ ਜਿਹੜਾ ਹੈਗਾ ਡੁੱਬਿਆ ਪਿਆ ਏ ਝੋਨਾ ਪਾਣੀ 'ਚ। ਆ ਵੀ ਹਰੇਕ ਵਾਰੀ ਇੱਕ ਹੋ ਜਾਂਦੀਆਂ ਵੱਟਾਂ। ਕੋਈ ਹੈ ਨੀਗਾ ਵੀ ਇਹਨਾਂ ਦੇ ਵਿਚਾਲੇ ਵੱਟ ਪਾਈ ਵੀ ਸੀ, ਵੱਟ ਤੋਂ ਵੀ 2-2, 2.5-2.5 ਇੰਚੀ ਜਿਹੜਾ ਪਾਣੀ ਉੱਪਰ ਆ।
ਮਸਾਂ ਦਿਸਣ ਲੱਗੀ ਸੀ ਵੱਟ।
ਹਾਂ, ਮਸਾਂ ਦਿਸਣ ਲੱਗੀ ਸੀਗੀ ਵੱਟ ਤੇ ਓਨਾ ਹੀ ਫੇਰ ਤੇ ਹਜੇ ਵੀ ਨੁਕਸਾਨ ਦਾ ਡਰ ਹੈਗਾ ਏ। ਵੀ ਇਹੀ ਆਪਣੇ ਵੀ ਘਰਾਂ ਦੇ ਵਿੱਚ ਜਿਹੜੀ 6 ਮਹੀਨੇ ਫਸਲ ਆਉਣੀ ਹੁੰਦੀ ਆ ਤੇ ਉਹੀ ਫਸਲ ਆਪਾਂ ਦੇਖ ਲਓ ਹਨਾ।